Sunam 'ਚ ਗੁੰਡਾਗਰਦੀ ਦਾ ਨੰਗਾ ਨਾਚ, ਤਿੰਨ ਨੌਜਵਾਨਾਂ ਨੇ ਇੱਕ ਸ਼ਖਸ ਦੀ ਬੇਰਹਿਮੀ ਨਾਲ ਕੀਤੀ ਕੁੱਟਮਾਰ, ਇਰਾਦਾ ਕਤਲ ਦਾ ਕੇਸ ਦਰਜ। ਤਾਲੇ ਤੋੜ ਕੇ ਐਚਐਸਜੀਐਮਸੀ ਦੀ ਐਡਹੌਕ ਕਮੇਟੀ ਨੇ ਕੁਰੂਕਸ਼ੇਤਰ ਦੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ ਲਿਆ ਚਾਰਜ। ਕੀਰਤਨ ਦੌਰਾਨ ਹੀ ਗੋਲਕ ਤੇ ਜੜਿਆ ਨਵਾਂ ਜਿੰਦਰਾ, ਮੁੱਖ ਦਫ਼ਤਰ ਦਾ ਵੀ ਪੁਰਾਣਾ ਤਾਲਾ ਕੱਟ ਕੇ ਲਾਇਆ ਨਵਾਂ ਲੌਕ।
ਗੁਰੂ ਘਰ ਦੇ ਵਿੱਚ ਨਵੇਂ ਤਾਲੇ ਲਾਏ ਜਾਣ ਤੇ ਭੜਕੀ ਐਸਜੀਪੀਸੀ, ਧਾਮੀ ਬੋਲੇ ਜਬਰੀ ਲਾਏ ਗਏ ਜਿੰਦਰੇ, ਹਰਿਆਣਾ ਸਰਕਾਰ ਧੱਕੇ ਦੇ ਨਾਲ ਆਪਣੇ ਹੱਥਾਂ ਦੇ ਵਿੱਚ ਲੈਣਾ ਚਾਹੁੰਦੀ ਹੈ ਪ੍ਰਬੰਧ, ਅਕਾਲੀ ਦਲ ਨੇ ਵੀ ਕੀਤੀ ਆਲੋਚਨਾ।
ਦੀਪ ਸਿੱਧੂ ਦੀ ਬਰਸੀ ਮੌਕੇ ਬੋਲੇ ਅੰਮ੍ਰਿਤਪਾਲ, ਕਿਹਾ ਆਜ਼ਾਦੀ ਲਈ ਸ਼ਹੀਦੀ ਦੇਣੀ ਪੈਂਦੀ ਹੈ, ਮੈਂ ਸ਼ਹਾਦਤ ਲਈ ਹਾਂ ਤਿਆਰ, ਬੁੱਢਾ ਹੋ ਕੇ ਕਿਸੇ ਹਸਪਤਾਲ ਦੇ ਬੈੱਡ ਤੇ ਨਹੀਂ ਮਰਨਾ ਚਾਹੁੰਦਾ।
ਆਪ ਵਿਧਾਇਕ ਅਮਿਤ ਰਤਨ ਦੇ ਖਿਲਾਫ ਲਾਮਬੰਦ ਹੋਈ ਸਰਪੰਚ ਯੂਨੀਅਨ, ਸ਼ਿਕਾਇਤ ਦੇ ਬਾਵਜੂਦ ਹੁਣ ਤੱਕ ਕਾਰਵਾਈ ਨਾ ਹੋਣ ਤੇ ਉੱਠੇ ਸਵਾਲ, ਸੂਬੇ ਭਰ ਦੇ ਵਿੱਚ ਮੋਰਚਾ ਖੋਲ੍ਹਣ ਦੀ ਚੇਤਾਵਨੀ, ਰਿਸ਼ਵਤ ਲੈਂਦਿਆਂ ਐਮਐਲਏ ਦੇ ਕਰੀਬੀ ਦੀ ਹੋਈ ਸੀ ਗ੍ਰਿਫਤਾਰੀ।
ਅੱਜ ਪੰਜਾਬ ਦੇ ਸਭ ਤੋਂ ਵੱਡੇ ਸੀਵਰੇਜ ਟ੍ਰੀਟਮੈਂਟ ਪਲਾਂਟ ਦੀ ਹੋਵੇਗੀ ਸ਼ੁਰੂਆਤ। ਲੁਧਿਆਣਾ 'ਚ ਸੀਐਮ ਮਾਨ ਕਰਨਗੇ ਉਦਘਾਟਨ। 315 ਕਰੋੜ ਰੁਪਏ ਦੀ ਲਾਗਤ ਨਾਲ ਬਣਿਆ ਹੈ ਪਲਾਂਟ।
ਪਰਾਲੀ ਦੇ ਮੁੱਦੇ ਤੇ ਅੱਜ ਮੋਹਾਲੀ ਦੇ ਵਿੱਚ ਹੋਵੇਗਾ ਮੰਥਨ, ਕੇਂਦਰੀ ਮੰਤਰੀ ਭੁਪਿੰਦਰ ਯਾਦਵ ਵੀ ਕਰਨਗੇ ਵਰਕਸ਼ਾਪ ਦਾ ਉਦਘਾਟਨ, ਪੰਜਾਬ ਅਤੇ ਹਰਿਆਣਾ ਦੇ ਸੀਐਮ ਹੋਣਗੇ ਸ਼ਾਮਿਲ।
ਗੁਰਦਾਸਪੁਰ 'ਚ 22 ਫਰਵਰੀ ਤੋਂ ਰੇਲਾਂ ਰੋਕੇਗੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਗੰਨੇ ਦੇ ਬਕਾਏ ਨੂੰ ਲੈ ਕੇ ਕੀਤਾ ਜਾਵੇਗਾ ਅੰਦੋਲਨ।
ਅੰਮ੍ਰਿਤਸਰ 'ਚ ਰਣਜੀਤ ਐਵਨਿਊ ਦੇ ਇੱਕ ਹੋਟਲ ਦੀ ਉਸਾਰੀ ਦੇ ਅਧੀਨ ਲਿਫਟ 'ਚੋਂ ਮਿਲੀ ਲਾਸ਼, 19 ਦਿਨ ਤੋਂ ਲਾਪਤਾ ਸੀ ਮ੍ਰਿਤਕ, ਪਰਿਵਾਰ ਨੇ ਗੁੰਮਸ਼ੁਦਗੀ ਦੀ ਰਿਪੋਰਟ ਕਰਵਾਈ ਸੀ ਦਰਜ।
ਅੰਮ੍ਰਿਤਸਰ 'ਚ ਨੈਸ਼ਨਲ ਹਾਈਵੇ ਤੇ ਭਿਆਨਕ ਹਾਦਸਾ, ਸਟੰਟ ਕਰ ਰਹੇ ਬਾਈਕ ਸਵਾਰ ਆਪਸ 'ਚ ਟਕਰਾਏ, ਦੋਵੇਂ ਨੌਜਵਾਨ ਹੋਏ ਗੰਭੀਰ ਜ਼ਖਮੀ।
ਅੱਜ ਤੋਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ 12ਵੀਂ ਦੇ ਇਮਤਿਹਾਨ, ਦੁਪਹਿਰ 2 ਵਜੇ ਸ਼ੁਰੂ ਹੋਵੇਗਾ ਪੇਪਰ, ਕਰੀਬ 3 ਲੱਖ ਸਟੂਡੈਂਟ ਦੇਣਗੇ ਐਗਜ਼ਾਮ।
ਫਰਵਰੀ 'ਚ ਹੀ ਮਾਰਚ ਵਾਲੀ ਗਰਮੀ ਦਾ ਹੋ ਰਿਹਾ ਅਹਿਸਾਸ, ਕੱਲ ਸਮਰਾਲਾ 'ਚ ਸਭ ਤੋਂ ਵੱਧ 30.2 ਡਿਗਰੀ ਟੈਂਪਰੇਚਰ ਕੀਤਾ ਗਿਆ ਦਰਜ। ਕਿਸਾਨਾਂ ਨੂੰ ਕਣਕ ਦਾ ਝਾੜ ਘਟਣ ਤੇ ਆਲੂ ਦੀ ਫਸਲ ਖਰਾਬ ਹੋਣ ਦਾ ਡਰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ।
ਤੇ ਮੈਂ ਤੁਹਾਡੇ ਨਾਲ ਗੁਰਜੋਤ ਸੰਧੂ ਔਰ ਬੁਲੇਟਿਨ ਦੇ ਵਿੱਚ ਹਰ ਵੱਡੀ ਤੇ ਛੋਟੀ ਖਬਰ ਤੇ ਨਜ਼ਰ ਪਾਵਾਂਗੇ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਸੰਗਰੂਰ ਦੇ ਸੁਨਾਮ ਤੋਂ। ਸੰਗਰੂਰ ਦੇ ਸੁਨਾਮ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਨੌਜਵਾਨ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਲੋਹੇ ਦੀਆਂ ਪਾਈਪਾਂ ਦੇ ਨਾਲ ਬੁਰੀ ਤਰ੍ਹਾਂ ਕੁੱਟਿਆ ਗਿਆ।
ਦੱਸ ਦਈਏ ਕਿ ਹਮਲਾਵਰਾਂ ਦੀਆਂ ਮਿੰਨਤਾਂ ਕਰਦਾ ਰਿਹਾ ਪੀੜਿਤ, ਪਰ ਉਸ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ। ਲੋਹੇ ਦੀਆਂ ਪਾਈਪਾਂ ਨਾਲ ਬਦਮਾਸ਼ ਜੋ ਨੇ ਉਸ ਨੂੰ ਕੁੱਟਦੇ ਰਹੇ। Bathinda AIMS 'ਚ ਹਾਲਾਂਕਿ ਉਸ ਪੀੜਿਤ ਨੂੰ ਦਾਖਲ ਕਰਵਾਇਆ ਗਿਆ ਹੈ, ਉਸ ਦੀ ਜੋ ਹਾਲਤ ਹੈ ਉਹ ਨਾਜ਼ੁਕ ਬਣੀ ਹੋਈ ਹੈ।
ਬਿਲਕੁਲ, ਪੀੜਤ ਦੀਆਂ ਦੋਵੇਂ ਲੱਤਾਂ ਤੇ ਬਾਹਾਂ ਤੇ ਗੰਭੀਰ ਸੱਟਾਂ ਆਈਆਂ ਨੇ।
ਐਚਐਸਜੀਐਮਸੀ ਨਾਲ ਜੁੜੀ ਹੋਈ ਹੈ। ਤਾਲੇ ਤੋੜ ਕੇ ਐਚਐਸਜੀਐਮਸੀ ਨੇ ਕੁਰੂਕਸ਼ੇਤਰ ਦੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ ਚਾਰਜ ਲਿਆ। ਦੱਸ ਦਈਏ ਕਿ ਕੀਰਤਨ ਦੌਰਾਨ ਹੀ ਗੋਲਕ ਤੇ ਨਵਾਂ ਜਿੰਦਰਾ ਜੜ ਦਿੱਤਾ। ਹਾਲਾਂਕਿ ਪੁਰਾਣੇ ਤਾਲੇ ਕੱਟ ਕੇ ਨਵਾਂ ਜਿੰਦਰਾ ਜੜਿਆ ਗਿਆ ਹੈ। ਕੱਲ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਵਿਖਾਈਆਂ ਸੀਗੀਆਂ, ਜਦੋਂ ਕਿ ਐਚਐਸਜੀਐਮਸੀ ਦੇ ਵੱਲੋਂ ਪੁਰਾਣੇ ਤਾਲੇ ਕੱਟ ਕੇ ਨਵੇਂ ਤਾਲੇ ਜੋ ਨੇ ਜੜੇ ਗਏ ਸੀਗੇ।
ਬਿਲਕੁਲ, ਸੀਲ ਲਗਾ ਦਿੱਤੀ ਗਈ ਹੈ। ਮੁੱਖ ਦਫ਼ਤਰ ਦਾ ਵੀ ਪੁਰਾਣਾ ਤਾਲਾ ਕੱਟ ਕੇ ਨਵਾਂ ਲਗਾਇਆ ਗਿਆ। ਪ੍ਰਬੰਧਕਾਂ ਨੇ ਚਾਬੀ ਨਹੀਂ ਸੌਂਪੀ ਤਾਂ ਮੈਜਿਸਟ੍ਰੇਟ ਦੀ ਮੌਜੂਦਗੀ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਭਾਰੀ ਪੁਲਿਸ ਦੀ ਮੌਜੂਦਗੀ ਦੇ ਵਿੱਚ ਪੁਰਾਣੇ ਤਾਲੇ ਜਿਹੜੇ ਨੇ ਉਹ ਕੱਟੇ ਗਏ ਨੇ। ਐਸਜੀਪੀਸੀ ਨੇ ਗੋਲਕ ਦਫ਼ਤਰ ਤੇ ਨਵੇਂ ਤਾਲੇ ਲਾਉਣ ਦਾ ਵਿਰੋਧ ਕੀਤਾ ਹੈ। ਗੁਰੂ ਘਰਾਂ ਨੂੰ ਹਥਿਆਉਣ ਦੀ ਕੋਸ਼ਿਸ਼ ਹੋ ਰਹੀ ਹੈ, ਇਹ ਐਸਜੀਪੀਸੀ ਦਾ ਇਲਜ਼ਾਮ ਹੈ। ਸਿੱਖ ਸੰਗਤ ਸਰਕਾਰੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰੇਗੀ।
ਤੇ ਦੱਸ ਦਈਏ ਕਿ 2014 ਐਚਐਸਜੀਐਮਸੀ ਐਕਟ ਨੂੰ ਮਾਨਤਾ ਦਿੱਤੀ ਗਈ ਸੀ ਸੁਪਰੀਮ ਕੋਰਟ ਦੇ ਵੱਲੋਂ। ਇਸ ਦੇ ਬਾਅਦ 38 ਮੈਂਬਰੀ ਐਡਹੌਕ ਕਮੇਟੀ ਦਾ ਗਠਨ ਕੀਤਾ ਗਿਆ ਹਰਿਆਣਾ ਸਰਕਾਰ ਦੇ ਵੱਲੋਂ। ਪਿਛਲੇ ਸਾਲ 21 ਦਸੰਬਰ ਨੂੰ ਚੋਣ ਵੀ ਹੋਈ ਸੀਗੀ, ਜਿਸ ਤੇ ਮਹੰਤ ਕਰਮਜੀਤ ਸਿੰਘ ਨੂੰ ਪ੍ਰਧਾਨ ਐਲਾਨਿਆ ਗਿਆ ਸੀਗਾ ਤੇ ਹੁਣ ਤਾਲੇ ਤੋੜ ਕੇ ਐਚਐਸਜੀਐਮਸੀ ਨੇ ਕੁਰੂਕਸ਼ੇਤਰ ਦੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ ਚਾਰਜ ਸੰਭਾਲਿਆ ਹੈ। ਤਸਵੀਰਾਂ ਕੱਲ ਦੀਆਂ ਤੁਹਾਨੂੰ ਵਿਖਾ ਰਹੇ ਹਾਂ, ਜਦੋਂ ਕਿ ਤਾਲੇ ਕੱਟਦੇ ਹੋਏ, ਪੁਰਾਣੇ ਤਾਲੇ ਕੱਟਦੇ ਹੋਏ ਨਜ਼ਰ ਆ ਰਹੇ ਨੇ ਤੇ ਪੁਰਾਣੇ ਤਾਲੇ ਕੱਟ ਕੇ ਨਵੇਂ ਤਾਲੇ ਜੜ ਦਿੱਤੇ ਗਏ। ਹਾਲਾਂਕਿ ਐਸਜੀਪੀਸੀ ਨੇ ਇਸ ਦੀ ਨਿਖੇਧੀ ਵੀ ਕੀਤੀ ਹੈ।
ਬਿਲਕੁਲ, ਤਸਵੀਰਾਂ ਨੇ। ਪਹਿਲੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਗੋਲਕ ਤੇ ਜਦੋਂ ਨਵਾਂ ਲੌਕ ਲਗਾਇਆ ਗਿਆ ਹੈ। ਦੂਜੀ ਤਸਵੀਰ ਹੈ ਮੁੱਖ ਦਫ਼ਤਰ ਤੇ ਵੀ ਕਬਜ਼ਾ ਕੀਤਾ ਗਿਆ। ਸੋ ਦੱਸ ਦਈਏ ਕਿ ਬਲਜੀਤ ਸਿੰਘ ਦਾਦੂਵਾਲ ਜਿਹੜੇ ਨੇ ਅਕਸਰ ਇਸੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੁੰਦੇ ਨੇ, ਇੱਕ ਮੁੱਖ ਅਸੀਂ ਉਹਨਾਂ ਦਾ ਕਹਿ ਸਕਦੇ ਹਾਂ ਔਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਇੱਥੇ ਹੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਉਸ ਵੇਲੇ ਕਾਫੀ ਕਸ਼ਮਕਸ਼ ਸੀ ਕਿ ਆਖਰਕਾਰ ਪ੍ਰਧਾਨ ਜਿਹੜੇ ਨੇ ਉਹ ਬਣਾਏ ਜਾ ਸਕਦੇ ਨੇ, ਚਰਚਾਵਾਂ ਸਨ, ਪਰ ਆਖਰਕਾਰ ਜਿਸ ਤਰੀਕੇ ਦੇ ਨਾਲ ਐਡਹੌਕ ਕਮੇਟੀ ਬੈਠੀ ਤਾਂ ਫਿਰ ਵੋਟਾਂ ਹੋਈਆਂ ਔਰ ਉਸ ਦੌਰਾਨ ਜਿਹੜੇ ਪ੍ਰਧਾਨ ਨੇ ਉਹ ਮਹੰਤ ਕਰਮਜੀਤ ਸਿੰਘ ਚੁਣੇ ਗਏ। ਤਾਂ ਹੁਣ ਇਹ ਤਸਵੀਰ ਹੈ ਔਰ ਇਸ ਤੇ ਤਸਵੀਰ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਤਾਲੇ ਜਿਹੜੇ ਨੇ ਪੁਰਾਣੇ ਕੱਟ ਦਿੱਤੇ ਗਏ ਨੇ ਔਰ ਨਵੇਂ ਐਚਐਸਜੀਐਮਸੀ ਨੇ ਜੜ ਦਿੱਤੇ ਨੇ ਜਿਹੜੇ ਨਵੇਂ ਪ੍ਰਧਾਨ ਨੇ।
ਸੰਤ ਬਾਬਾ ਕਰਮਜੀਤ ਸਿੰਘ ਜੀ ਜਮਨਾ ਨਗਰ ਵਾਲੇ ਪ੍ਰਧਾਨ ਅਤੇ ਗੁਰਿੰਦਰ ਸਿੰਘ ਜੀ ਧਮੀਜਾ ਜਨਰਲ ਸੈਕਟਰੀ, ਕਵਲਜੀਤ ਸਿੰਘ ਜੀ ਜਰਾਣਾ, ਹੋਰ ਸਾਰੇ ਮੈਂਬਰ ਸਾਹਿਬਾਨ ਅਤੇ ਸਮੂਹ ਸੰਗਤ ਸਾਹਿਬਾਨ, ਪਹਿਲੋਂ ਗੁਰਦੁਆਰਾ ਛੇਵੀਂ ਪਾਤਸ਼ਾਹ ਦੀ ਸੇਵਾ ਸੰਭਾਲੀ ਏ। ਉਸ ਤੋਂ ਉਪਰੰਤ ਸਬ ਆਫਿਸ ਜਿਹੜਾ ਸਮੁੱਚੇ ਹਰਿਆਣੇ ਦਾ ਜਿੱਥੇ ਇੰਚਾਰਜ ਬਹਿੰਦਾ ਸੀ, ਉਹਦੀ ਸੇਵਾ ਸੰਭਾਲੀ ਏ। ਉਸ ਤੋਂ ਉਪਰੰਤ ਸਿੱਖ ਮਿਸ਼ਨ ਹਰਿਆਣਾ ਦੇ ਵਿੱਚ ਬੈਠੇ ਆ। ਹੁਣ ਇਹ ਸਿੱਖ ਮਿਸ਼ਨ ਹਰਿਆਣਾ ਹੈ, ਜਿੱਥੋਂ ਪੂਰਾ ਪ੍ਰਚਾਰ ਹੁੰਦਾ ਹੈ, ਪੂਰਾ ਸੰਚਾਰ ਹੁੰਦਾ ਹੈ, ਉਹਦੇ ਵਿੱਚ ਬੈਠਿਆਂ ਦੀ ਸੇਵਾ ਸੰਭਾਲ ਲਈ ਏ। ਬਾਬਾ ਜੀ ਨੇ ਚਾਬੀਆਂ ਲੈ ਲਈਆਂ ਨੇ। ਇਹ ਸਾਰਾ ਪ੍ਰਬੰਧ ਸਾਡੇ ਕੋਲ ਆ ਗਿਆ ਹੈ। ਬਾਕੀ ਵੀ ਸਾਰਾ ਪ੍ਰਬੰਧ ਮਹਾਰਾਜ ਦੀ ਕਿਰਪਾ ਨਾਲ ਬੜੀ ਛੇਤੀ ਆ ਜਾਏਗਾ।
ਅਸ਼ੋਕ ਯਾਦਵ ਫੋਨ ਲਾਈਨ ਤੇ ਨੇ ਸਾਡੇ ਨਾਲ ज्यादा जानकारी ਲਈ। अशोक, अपडेट चाहेंगे आपसे कि कल तो ये ताले जड़े गए, नए ताले जड़े गए, प्रबंध एक तरह से एसजीपीसी ने ले लिया है जो नए प्रधान है उनकी अगुवाई में, तो अभी की क्या कुछ अपडेट है?
जी देखिए, कल जिस तरह से 57 दिन बाद एचएसजीपी ने कुरुक्षेत्र का जो ऐतिहासिक गुरुद्वारा छठी पातशाही गुरुद्वारा, उस पर अपना कब्जा लिया है और कहीं ना कहीं एसजीपीसी ने इसे हैंड ओवर नहीं किया था, तो इसको लेकर उन्होंने जो गुल्लक पर लगे ताले हैं, जब उन्हें चाबी नहीं मिली तो कटर से काट कर नए ताले लगाए गए। कहीं ना कहीं इसको लेकर अब विवाद क्योंकि गर्मा सकता है, क्योंकि पंजाब से जो एसजीपीसी हैं उनके कुछ सदस्य आज कुरुक्षेत्र के गुरुद्वारे में भी पहुंच सकते हैं और वहीं जो एसजीपीसी मेंबर है हरभजन सिंह मसाना, उन्होंने कहा है कि यह सब प्रदेश सरकार की मंशा साफ हो गई है, सिखों को दो फाड़ करने की कोशिश की जा रही है। कहीं ना कहीं दरबार साहिब के अंदर इस तरह से ताले नहीं तोड़ने चाहिए थे। एसजीपीसी खुद सेवा सौंपती, पर सरकारी कमेटी तो गोलक पर कब्जा करने की कोशिश कर रही है और भी कब्जा ही किया है। वहीं जगदीश सिंह झिंडा है, उन्होंने भी कार्रवाई का विरोध जताया है। उन्होंने खुद कहा है कि सीधे तौर पर सरकार की तरफ से कब्जा करवाया गया है। ऐसी भी क्या जल्दी थी कि बिना एसजीपीसी के नियमानुसार सेवा लेने के बजाय जबरन कार्रवाई की गई है। तो इसको लेकर आज गुरुद्वारे में मीटिंग भी बुलाई गई है, उसको लेकर आगे की रणनीति तय की जाएगी। कहीं ना कहीं अब विवाद बढ़ सकता है, जिस तरह से हरियाणा सरकार ने जो नई कमेटी गठित किया उन्होंने।
अशोक, मीटिंग में कौन कौन नजर आ सकते हैं हमें? मीटिंग में जगदीश सिंह झिंडा और एसजीपीसी के कुछ मेंबर नजर आ सकते हैं या फिर ये इकट्ठे मीटिंग होगी? जी।
जी, कहीं ना कहीं जगदीश सिंह झिंडा ने बड़ा ऐलान किया है, आज वो कोई बड़ा फैसला ले सकते हैं। तो वहीं एसजीपीसी के भी उन्होंने ऐसी संभावना जताई जा रही है कि एसजीपीसी के भी कुछ लोग यहाँ पर पहुंच सकते हैं, क्योंकि काफी बड़ा विवाद अब गरमा सकता है कि जिस तरह से बार बार कहा जा रहा है, झिंडा खुद कह रहे हैं कि इस तरह से कब्जा नहीं लेना चाहिए था। सरकार ने कमेटी बनाई है, बाकायदा सितंबर में कमेटी बनी थी, सुप्रीम कोर्ट ने फैसला दिया था, उसके बाद रिट पिटीशन दायर की जाती है, वो रिट पिटीशन भी खारिज हो जाती है। कहीं ना कहीं सुप्रीम कोर्ट के दिशा निर्देश अनुसार जो नई कमेटी बनी है उस कमेटी ने अब चार्ज लेना था। और कल जिस तरह से जो नए महंत प्रधान बने हुए सितंबर में बने, उन्होंने कहा कि 4 महीने हो चुके हैं, अब हम धीरे धीरे हरियाणा प्रदेश के जो 52 गुरुद्वारे हैं उन पर भी अपना एक अधिकार जमाएंगे। कहीं ना कहीं जो हरियाणा के जिस तरह से अलग गुरुद्वारे हैं, जो जिन गुरुद्वारों से एसजीपीसी संचालित चल रही थी, उन गुरुद्वारों पर धीरे धीरे अपना कब्जा जमाएंगे और गोलक पे इस तरह से कब्जा लिया है। उसके साथ जो गुरुद्वारा छठी पातशाही के साथ जो हरियाणा और पंजाब का सिख मिशन का ऑफिस है, सिख मिशन कहा जाता है जिसे, वहां पर भी कटर से ताले को काट कर उनके दफ्तर पर भी अपना ताला जड़ा है। जी।
ਠੀਕ ਹੈ ਅਸ਼ੋਕ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਕੇ ਲਈ, ਧੰਨਵਾਦ। ਤਾਂ ਇਹ ਤਾਲੇ ਜੜੇ ਗਏ ਨੇ ਔਰ ਉਸ ਨੂੰ ਲੈ ਕੇ ਹੁਣ ਅੱਜ ਵੱਡੀ ਮੀਟਿੰਗ ਜਿਹੜੀ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਹੋਵੇਗੀ।
ਇਸ ਦੇ ਨਾਲ ਹੀ ਦੱਸ ਦਈਏ ਕਿ ਡਾਕਟਰ ਦਲਜੀਤ ਸਿੰਘ ਚੀਮਾ, ਅਕਾਲੀ ਆਗੂ, ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਲਿਖਿਆ ਹੈ ਕਿ ਹਰਿਆਣਾ ਸਰਕਾਰ ਵੱਲੋਂ ਕੁਰੂਕਸ਼ੇਤਰ ਦੇ ਗੁਰਦੁਆਰਾ ਸਾਹਿਬ ਵਿੱਚ ਗੋਲਕਾਂ ਅਤੇ ਦਫ਼ਤਰ ਦੇ ਤਾਲੇ ਜਬਰੀ ਤੋੜਨ ਦੀ ਕਾਰਵਾਈ ਦੀ ਅਕਾਲੀ ਦਲ ਨਿੰਦਾ ਕਰਦਾ ਹੈ। ਇਸ ਦੇ ਨਾਲ ਹੀ ਹਰਿਆਣਾ ਦੇ ਮੁੱਖ ਮੰਤਰੀ ਨੂੰ ਅਪੀਲ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਨਾਮਜ਼ਦ ਕਮੇਟੀ ਨੂੰ ਕੰਟਰੋਲ ਲੈਣ ਤੋਂ ਰੋਕਿਆ ਜਾਵੇ, ਸਗੋਂ ਉਹਨਾਂ ਨੂੰ ਐਸਜੀਪੀਸੀ ਨਾਲ ਗੱਲ ਕਰਨੀ ਚਾਹੀਦੀ ਹੈ ਅਤੇ ਚੋਣਾਂ ਕਰਵਾਉਣੀਆਂ ਚਾਹੀਦੀਆਂ ਹਨ। ਤੇ ਆਹ ਟਵੀਟ ਕੀਤਾ ਹੈ ਸੀਨੀਅਰ ਅਕਾਲੀ ਆਗੂ ਦਲਜੀਤ ਸਿੰਘ ਚੀਮਾ ਦੇ ਵੱਲੋਂ।
ਉਧਰ ਇੱਕ ਹੋਰ ਵੱਡਾ ਮਸਲਾ ਹੈ, ਬਠਿੰਡਾ ਦਿਹਾਤੀ ਦੇ ਵਿਧਾਇਕ ਅਮਿਤ ਰਤਨ ਦੇ ਖਿਲਾਫ ਸਰਪੰਚ ਯੂਨੀਅਨ ਨੇ ਮੋਰਚਾ ਖੋਲ੍ਹ ਦਿੱਤਾ। ਯੂਨੀਅਨ ਦਾ ਕਹਿਣਾ ਹੈ ਕਿ ਸਰਪੰਚ ਦੇ ਪਤੀ ਪ੍ਰਿਤਪਾਲ ਕੁਮਾਰ ਦੀ ਸਾਰੀ ਸ਼ਿਕਾਇਤ ਵਿਧਾਇਕ ਦੇ ਖਿਲਾਫ ਹੈ, ਇਸ ਲਈ ਵਿਧਾਇਕ ਤੇ ਵੀ FIR ਦਰਜ ਹੋਣੀ ਚਾਹੀਦੀ ਹੈ।
ਦੱਸ ਦਈਏ ਕਿ ਕਾਰਵਾਈ ਨਾ ਹੋਣ ਤੇ ਬਜਟ ਸੈਸ਼ਨ ਦੌਰਾਨ ਪ੍ਰਦਰਸ਼ਨ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਜ਼ਿਕਰ ਖਾਸ ਹੈ ਕਿ ਰਿਸ਼ਵਤ ਕਾਂਡ ਨੂੰ ਲੈ ਕੇ ਬੀਤੇ ਦਿਨੀ ਵਿਧਾਇਕ ਦੇ ਕਰੀਬੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ। ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਪਿਛਲੇ ਹਫਤੇ ਦੀਆਂ, ਜਦੋਂ ਕਿ ਐਮਐਲਏ ਬਠਿੰਡਾ ਦਿਹਾਤੀ ਤੋਂ ਅਮਿਤ ਰਤਨ ਦੇ ਕਰੀਬੀ ਰਸ਼ਿਮ ਗਰਗ ਨੂੰ ਵਿਜੀਲੈਂਸ ਦੇ ਵੱਲੋਂ ਰੰਗੀ ਹੱਥੀਂ ਫੜਿਆ ਗਿਆ ਸੀਗਾ ਤੇ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਐਮਐਲਏ ਨੂੰ ਵੀ ਗ੍ਰਿਫਤਾਰ ਕੀਤਾ ਜਾਏ। ਹਾਲਾਂਕਿ ਜੋ ਵਿਰੋਧੀ ਪਾਰਟੀਆਂ ਹੈ, ਉਹਨਾਂ ਨੂੰ ਵੀ ਸਰਕਾਰ ਨੂੰ ਘੇਰਿਆ ਸੀਗਾ ਤੇ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ ਰਸ਼ਿਮ, ਜੋ ਐਮਐਲਏ ਨੇ ਦਿਹਾਤੀ ਅਮਿਤ ਰਤਨ ਦੀ। ਰੁਖ ਕਰਾਂਗੇ ਅਗਲੀ ਖਬਰ ਦਾ। ਅੱਜ ਲੁਧਿਆਣਾ 'ਚ ਸੀਵਰੇਜ ਟਰੀਟਮੈਂਟ ਪਲਾਂਟ ਦਾ ਉਦਘਾਟਨ ਕੀਤਾ ਜਾਵੇਗਾ। ਦੱਸ ਦਈਏ ਕਿ ਸੀਐਮ ਭਗਵੰਤ ਮਾਨ ਖੁਦ ਉਦਘਾਟਨ ਕਰਨਗੇ। ਲੁਧਿਆਣਾ ਦੌਰੇ ਤੇ ਨੇ ਅੱਜ ਸੀਐਮ ਭਗਵੰਤ ਮਾਨ। ਪੰਜਾਬ ਦਾ ਸਭ ਤੋਂ ਵੱਡਾ ਸੀਵਰੇਜ ਟਰੀਟਮੈਂਟ ਪਲਾਂਟ ਲੱਗਣ ਜਾ ਰਿਹਾ ਹੈ।
ਬਿਲਕੁਲ, ਬੁੱਢੇ ਨਾਲੇ ਦੀ ਸਫਾਈ ਦੇ ਲਈ ਇਹ ਪਲਾਂਟ ਬਣਾਇਆ ਗਿਆ ਹੈ। 315 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਇਆ ਹੈ। ਟ੍ਰੀਟਮੈਂਟ ਪਲਾਂਟ ਦੀ ਸਮਰੱਥਾ 225 MLD ਹੈ। ਤਾਂ ਬੁੱਢਾ ਨਾਲਾ ਇੱਕ ਵੱਡਾ ਮਸਲਾ ਲੰਮੇ ਸਮੇਂ ਤੋਂ, ਪਿਛਲੀਆਂ ਕਈ ਸਰਕਾਰਾਂ ਦਾ ਜ਼ਿਕਰ ਕਰੀਏ ਤਾਂ ਹਰ ਇੱਕ ਚੋਣਾਂ ਦੇ ਦੌਰਾਨ ਇਹ ਮੁੱਦਾ ਉੱਠਦਾ ਆਇਆ ਹੈ ਕਿ ਬੁੱਢਾ ਨਾਲਾ ਜੋ ਹੈ ਇੱਕ ਵੱਡੀ ਸਮੱਸਿਆ ਹੈ, ਇਸ ਨੂੰ ਲੈ ਕੇ ਕਿਉਂ ਕੰਮ ਸ਼ੁਰੂ ਨਹੀਂ ਹੁੰਦਾ। ਤਾਂ ਬਹੁਤ ਸਾਰੀਆਂ ਅਟਕਲਾਂ ਸਨ, ਬਹੁਤ ਸਾਰੀਆਂ ਸਮੱਸਿਆਵਾਂ ਸਨ। ਜੇਕਰ ਅਸੀਂ ਬੁੱਢੇ ਨਾਲੇ ਦੀ ਸਫਾਈ ਦਾ ਜ਼ਿਕਰ ਕਰੀਏ ਤਾਂ ਉਸ ਨੂੰ ਲੈ ਕੇ ਸਮੇਂ-ਸਮੇਂ ਤੇ ਜ਼ਿਕਰ ਹੁੰਦਾ ਆਇਆ ਹੈ। ਤਾਂ ਅੱਜ ਇਹ ਵੱਡਾ ਪਲਾਂਟ ਹੈ ਜਿਸ ਦੀ ਸੌਗਾਤ ਸੀਐਮ ਮਾਨ ਦੇਣ ਜਾ ਰਹੇ ਨੇ।
ਰੁਖ ਕਰਾਂਗੇ ਅਗਲੀ ਖਬਰ ਦਾ।
ਪਰਾਲੀ ਦੀ ਸਾਂਭ ਸੰਭਾਲ ਤੇ ਅੱਜ ਵਰਕਸ਼ਾਪ ਲੱਗਣ ਜਾ ਰਹੀ ਹੈ। ਦੱਸ ਦਈਏ ਕਿ ਮੋਹਾਲੀ ਦੇ ਹੋਟਲ ਰੈਡੀਸਨ 'ਚ ਵਰਕਸ਼ਾਪ ਦਾ ਆਯੋਜਨ ਕੀਤਾ ਜਾਏਗਾ। ਕੇਂਦਰ ਮੰਤਰੀ ਭੁਪਿੰਦਰ ਯਾਦਵ ਇਸ 'ਚ ਸ਼ਾਮਲ ਹੋਣਗੇ। ਦੱਸ ਦਈਏ ਕਿ ਮੁੱਖ ਮਹਿਮਾਨ ਪੰਜਾਬ ਦੇ, ਹਰਿਆਣਾ ਤੇ ਸੀਐਮ ਵੀ ਇਸ 'ਚ ਸ਼ਿਰਕਤ ਕਰਨਗੇ। ਇਸ ਦੇ ਨਾਲ ਹੀ ਕੈਬਨਿਟ ਮੰਤਰੀ ਮੀਤ ਹੇਅਰ ਵੀ ਇਸ ਵਰਕਸ਼ਾਪ 'ਚ ਸ਼ਾਮਲ ਹੋਣਗੇ।
ਬਿਲਕੁਲ, ਸਵੇਰੇ ਕਰੀਬ 9:30 ਵਜੇ ਸ਼ੁਰੂ ਹੋਏਗੀ ਇਹ ਵਰਕਸ਼ਾਪ। ਝੋਨੇ ਦੀ ਪਰਾਲੀ ਦੀ ਸਾਂਭ ਸੰਭਾਲ ਤੇ ਵਿਚਾਰ ਕੀਤਾ ਜਾਏਗਾ ਔਰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਪੰਜਾਬ ਹਰਿਆਣਾ ਦੇ ਵਿੱਚ ਪਰਾਲੀ ਦੀ ਸਾਂਭ ਸੰਭਾਲ ਇੱਕ ਗੰਭੀਰ ਸਮੱਸਿਆ ਹੈ। ਇਸ ਕਰਕੇ ਇਹਨਾਂ ਦੋਹਾਂ ਸੂਬਿਆਂ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਉਂਦੇ ਨੇ।
ਜਿਸ ਕਾਰਨ ਦੱਸ ਦਈਏ ਕਿ ਪ੍ਰਦੂਸ਼ਣ 'ਚ ਵੀ ਵਾਧਾ ਹੁੰਦਾ ਹੈ। ਇਸ ਨੂੰ ਲੈ ਕੇ ਵਿਚਾਰ ਕੀਤਾ ਜਾਵੇਗਾ ਤਾਂ ਜੋ ਪਰਾਲੀ ਦੀ ਸਾਂਭ ਸੰਭਾਲ ਤੇ ਜ਼ੋਰ ਦਿੱਤਾ ਜਾ ਸਕੇ। ਤੇ ਕਾਬਿਲੇ ਗੌਰ ਹੈ ਕਿ ਜਦੋਂ ਝੋਨੇ ਦੀ ਕਟਾਈ ਹੁੰਦੀ ਹੈ, ਉਸ ਤੋਂ ਬਾਅਦ ਪਰਾਲੀ ਦੀ ਸਾਂਭ ਸੰਭਾਲ ਦਾ ਜੋ ਮੁੱਦਾ ਹੁੰਦਾ ਹੈ, ਬੇਹੱਦ ਹੀ ਅਹਿਮ ਹੁੰਦਾ ਹੈ। ਆਂਦਾ ਕਿ ਜੋ ਪੰਜਾਬ ਦੇ ਕਿਸਾਨਾਂ ਨੂੰ ਐਜੂਕੇਟ ਵੀ ਕੀਤਾ ਜਾਂਦਾ ਹੈ ਟਾਈਮ ਟਾਈਮ ਸਿਰ ਕਿ ਪਰਾਲੀ ਨੂੰ ਸਾੜਿਆ ਨਾ ਜਾਵੇ। ਇਸ ਤੇ ਜੋ ਹੈ ਇਲਜ਼ਾਮ ਤਰਾਸ਼ੀ ਵੀ ਵੇਖੀ ਜਾਂਦੀ ਹੈ। ਜੋ ਹਵਾ ਦੀ ਗੁਣਵੱਤਾ ਹੈ, ਉਹ ਬਿਲਕੁਲ ਹੀ ਜ਼ਹਿਰੀਲੀ ਹੋ ਜਾਂਦੀ ਹੈ। ਤੇ ਜੋ ਪਰਾਲੀ ਦੀ ਸਾਂਭ ਸੰਭਾਲ ਨੂੰ ਲੈ ਕੇ ਇੱਕ ਵਰਕਸ਼ਾਪ ਦਾ ਅੱਜ ਆਯੋਜਨ ਕੀਤਾ ਜਾ ਰਿਹਾ ਹੈ। ਰੈਡੀਸਨ ਹੋਟਲ, ਜੋ ਕਿ ਬੈਸਟ ਟੈਕ ਮਾਲ ਦੇ ਨਾਲ ਹੈ, ਉੱਥੇ ਹੀ ਆਯੋਜਨ ਕੀਤਾ ਜਾਏਗਾ। ਜੋ ਪਰਾਲੀ ਦਾ ਮੁੱਦਾ ਹੈ, ਸਾਂਭ ਸੰਭਾਲ ਹੈ ਪਰਾਲੀ ਦੀ ਕਿਵੇਂ ਕੀਤੀ ਜਾ ਸਕੇ, ਉਸ ਤੇ ਵਿਚਾਰ ਕੀਤਾ ਜਾਏਗਾ।
ਗੁਰਦਾਸਪੁਰ ਦੇ ਵਿੱਚ 22 ਫਰਵਰੀ ਤੋਂ ਰੇਲ ਰੋਕੋ ਅੰਦੋਲਨ ਸ਼ੁਰੂ ਹੋਣ ਜਾ ਰਿਹਾ ਹੈ। ਗੰਨੇ ਦੇ ਬਕਾਏ ਨੂੰ ਲੈ ਕੇ ਅੰਦੋਲਨ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਐਲਾਨ ਕਰ ਦਿੱਤਾ। ਵੱਡੀ ਗਿਣਤੀ ਦੇ ਵਿੱਚ ਦੱਸ ਦਈਏ ਕਿ ਕਿਸਾਨ ਸ਼ਾਮਲ ਹੋਣਗੇ। ਇਹ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਨੇ।
ਦੱਸ ਦਈਏ ਕਿ ਗੰਨੇ ਦੇ ਬਕਾਏ ਨੂੰ ਲੈ ਕੇ ਅੰਦੋਲਨ ਵਿੱਢਣ ਦੀ ਤਿਆਰੀ ਕੀਤੀ ਗਈ ਹੈ। 22 ਫਰਵਰੀ ਨੂੰ ਅੰਦੋਲਨ ਦਾ ਐਲਾਨ ਕੀਤਾ ਗਿਆ ਹੈ। ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ ਗਿਆ ਹੈ। 22 ਫਰਵਰੀ ਤੋਂ ਰੇਲ ਰੋਕਣਗੇ ਕਿਸਾਨ। ਦੱਸ ਦਈਏ ਕਿ ਅੰਮ੍ਰਿਤਸਰ, ਗੁਰਦਾਸਪੁਰ ਦੇ ਕਿਸਾਨ ਇਸ ਅੰਦੋਲਨ 'ਚ ਸ਼ਾਮਲ ਹੋਣਗੇ ਤੇ ਸਰਵਨ ਸਿੰਘ ਪੰਧੇਰ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਵੱਡੀ ਗਿਣਤੀ 'ਚ ਕਿਸਾਨ ਇਸ ਅੰਦੋਲਨ 'ਚ ਸ਼ਿਰਕਤ ਕਰਨ, ਸ਼ਾਮਲ ਹੋਣ।
ਜਿਹੜਾ ਰੇਲਾਂ ਦਾ ਮੋਰਚਾ ਆਪਾਂ ਚਲਾਉਣਾ ਵਾ, ਉਹਦੀ ਤਿਆਰੀ ਕਰ ਰਹੇ ਹਾਂ। ਅਸੀਂ ਅੱਜ ਪੂਰੇ ਸਾਰੇ ਮੀਡੀਆ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਉਸ ਦਿਨ ਬਟਾਲਾ ਰੇਲਵੇ ਸਟੇਸ਼ਨ ਤੇ ਆਈਜੀ ਬਾਰਡਰ ਜ਼ੋਨ ਨੇ ਲਗਭਗ ਕਹਿ ਲਓ 30 ਜਨਵਰੀ ਨੂੰ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਵੀ ਜਿਹੜੇ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ, ਉਹਨਾਂ ਦਾ ਸਾਰਿਆਂ ਦਾ ਮੁਆਵਜ਼ਾ ਅਸੀਂ 15 ਫਰਵਰੀ ਤੱਕ ਅਵਾਰਡ ਕਰਕੇ ਦੇ ਦੇਵਾਂਗੇ, ਗੰਨੇ ਦਾ ਬਕਾਇਆ ਸਾਰਾ ਦਿੱਤਾ ਜਾਊਗਾ। ਇਸੇ ਤਰ੍ਹਾਂ ਸ਼ਹੀਦ ਪਰਿਵਾਰਾਂ ਦੀਆਂ ਨੌਕਰੀਆਂ ਜਾਂ ਹੋਰ ਪੋਲੂਸ਼ਨ ਨਾਲ ਜੁੜੇ ਹੋਏ ਮਸਲੇ ਸੀਗੇ, ਉਹ ਹੱਲ ਕਰ ਦਿੱਤੇ ਜਾਣਗੇ, ਪਰ ਅਜੇ ਤੱਕ ਉਹਨਾਂ ਦਾ ਨਿਪਟਾਰਾ ਨਹੀਂ ਹੋਇਆ ਹੈਗਾ।
ਹੁਣ ਜ਼ਿਕਰ ਅੰਮ੍ਰਿਤਪਾਲ ਸਿੰਘ ਦਾ, ਜਿਸ ਨੇ ਅਜਿਹਾ ਐਲਾਨ ਕੀਤਾ ਕਿ ਨਵੀਂ ਹੀ ਚਰਚਾ ਛਿੜ ਦਿੱਤੀ ਹੈ। ਦੱਸ ਦਈਏ ਕਿ ਦਰਅਸਲ ਅੰਮ੍ਰਿਤਪਾਲ ਨੇ ਸ਼ਹਾਦਤ ਦੇਣ ਦੀ ਖੁਆਇਸ਼ ਪ੍ਰਗਟਾਈ ਹੈ।
ਸਿਰਫ ਇੰਨਾ ਹੀ ਨਹੀਂ ਹੈ, ਅੰਮ੍ਰਿਤਪਾਲ ਨੇ ਇੱਕ ਵਾਰ ਫਿਰ ਪੁਲਿਸ ਨੂੰ ਵੀ ਚੈਲੰਜ ਕੀਤਾ ਹੈ। ਇਹ ਰਿਪੋਰਟ।
ਅਸੀਂ ਚਾਹੁੰਦੇ ਹਾਂ ਇਸ ਸੰਸਾਰ ਤੋਂ ਰੁਖਸਤ ਹੋਈਏ, ਇਦਾਂ ਤੁਰਦਿਆਂ ਫਿਰਦਿਆਂ ਭਰੀ ਜਵਾਨੀ 'ਚ ਭਰਿਆ ਮੇਲਾ ਛੱਡ ਕੇ ਜਾਈਏ।
ਇਹ ਬੋਲ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਦੇ। ਅੰਮ੍ਰਿਤਪਾਲ ਦੀ ਜ਼ੁਬਾਨ ਤੋਂ ਇਹ ਸ਼ਬਦ ਤੁਸੀਂ ਪਹਿਲਾਂ ਨਹੀਂ ਸੁਣੇ ਹੋਣਗੇ। ਦਰਅਸਲ ਮੌਕਾ ਸੀ ਦੀਪ ਸਿੱਧੂ ਦੀ ਬਰਸੀ ਤੇ ਰੱਖਿਆ ਗਿਆ ਸਮਾਗਮ ਤੇ ਜਗ੍ਹਾ ਸੀ ਮੋਗਾ 'ਚ ਪੈਂਦਾ ਪਿੰਡ ਬੁੱਧ ਸਿੰਘ ਵਾਲਾ। ਵੱਖ-ਵੱਖ ਬੁਲਾਰੇ ਆਪਣੀ ਤਕਰੀਰ ਦੇ ਰਹੇ ਸਨ ਤਾਂ ਆਖਿਰ ਬੋਲਣ ਦੀ ਵਾਰੀ ਅੰਮ੍ਰਿਤਪਾਲ ਦੀ ਆਈ ਤਾਂ ਸ਼ਹਾਦਤ ਦੇਣ ਤੱਕ ਦਾ ਐਲਾਨ ਕਰ ਦਿੱਤਾ ਤੇ ਖੁਆਇਸ਼ ਪ੍ਰਗਟਾ ਦਿੱਤੀ ਕਿ ਮੈਂ ਜਵਾਨੀ 'ਚ ਸ਼ਹੀਦ ਹੋਣਾ ਚਾਹੁੰਦਾ ਹਾਂ।
ਇਸ ਪੰਧ ਤੇ ਤੁਰਨ ਤੋਂ ਪਹਿਲਾਂ ਇਹ ਬਚਨ ਪੜ੍ਹੇ ਨੇ, ਜਿਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਘਾਣ ਨਾ ਕੀਜੈ। ਸਿਰ ਦੇਣਾ ਪੈਣਾ। ਇਹ ਸਿਰ ਲੈ ਕੇ ਨਾ ਤੇ ਸਾਨੂੰ ਬੁੱਢੇ ਹੋਣ ਦਾ ਸ਼ੌਂਕ ਹੈ, ਨਾ ਅਸੀਂ ਬੁੱਢੇ ਬਾਰੇ ਕਿਸੇ ਹਸਪਤਾਲ ਦੇ ਬੈੱਡ ਤੇ ਪੈ ਕੇ ਮਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਇਸ ਸੰਸਾਰ ਤੋਂ ਰੁਖਸਤ ਹੋਈਏ, ਇਦਾਂ ਤੁਰਦਿਆਂ ਫਿਰਦਿਆਂ ਭਰੀ ਜਵਾਨੀ 'ਚ ਭਰਿਆ ਮੇਲਾ ਛੱਡ ਕੇ ਜਾਈਏ ਤੇ ਸਤਿਗੁਰ ਦੇ ਬਚਨਾਂ ਤੇ ਫੁੱਲ ਪਾ ਕੇ ਜਾਈਏ।
ਤਾਂ ਉੱਥੇ ਇੱਕ ਵਾਰ ਫਿਰ ਅੰਮ੍ਰਿਤਪਾਲ ਨੇ ਪੁਲਿਸ ਨੂੰ ਚੁਣੌਤੀ ਦਿੱਤੀ ਹੈ ਕਿ ਉਹ ਜਥੇ ਸਮੇਤ ਗ੍ਰਿਫਤਾਰੀ ਦੇਣ ਦੇ ਲਈ ਤਿਆਰ ਹੈ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਡਰ ਅੰਮ੍ਰਿਤਪਾਲ ਤੋਂ ਨਹੀਂ, ਅੰਮ੍ਰਿਤ ਸੰਚਾਰ ਤੋਂ ਹੈ।
ਮੈਂ ਸਰਕਾਰ ਨੂੰ ਅੱਜ ਇਹ ਗੱਲ ਕਹਿਣੀ ਚਾਹੁੰਦਾ, ਜੇ ਗ੍ਰਿਫਤਾਰੀਆਂ ਦੀ ਗੱਲ ਆ, ਮੈਨੂੰ ਦੱਸੋ ਕਿੱਥੇ ਗ੍ਰਿਫਤਾਰੀ ਦੇਣੀ ਹੈ। ਜਿਹੜੇ ਜਥੇ ਦੀ ਗੱਲ ਹੈ, ਮੈਂ ਜਥੇ ਸਮੇਤ ਗ੍ਰਿਫਤਾਰੀ ਦਿੰਦਾ, ਜੇਲ੍ਹ ਦੇ ਅੰਦਰ ਅੰਮ੍ਰਿਤ ਸੰਚਾਰ ਕਰਾ ਲੈਂਦੇ ਹਾਂ। ਜੇਲ੍ਹ ਦੇ ਅੰਦਰ ਵੀ ਜੇ ਲੋੜ ਹੈ ਨਾ ਅੰਮ੍ਰਿਤ ਸੰਚਾਰ ਦੀ, ਧਰਮ ਦੇ ਪ੍ਰਚਾਰ ਦੀ, ਤੇ ਅਸੀਂ ਉੱਥੇ ਜਾ ਕੇ ਕੰਮ ਕਰਨ ਨੂੰ ਤਿਆਰ ਹਾਂ, ਪਰ ਆਹ ਚਲਾਕੀਆਂ ਕਰਨ ਦੀ ਲੋੜ ਨਹੀਂ। ਇੱਕ ਪਾਸੇ ਬਿਆਨ ਦੇਈ ਜਾਣੇ ਵੀ ਅਸੀਂ ਲੱਭ ਰਹੇ, ਕਿੱਥੇ ਲੱਭ ਰਹੇ? ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਪਤਾ ਮੈਂ ਕਿੱਥੇ ਖੜਾ ਹਾਂ, ਤੇ ਫਿਰ ਐਵੇਂ ਛਾਪੇਮਾਰੀ ਦੇ ਝੂਠੇ ਨਾਟਕ ਕਰੀ ਜਾਣੇ। ਜਿਹੜਾ ਨੌਜਵਾਨ ਦਾ ਰਿਮਾਂਡ ਲਿਆ, ਐਡਾ ਕਿਹੜਾ ਗੁਨਾਹ ਸੀ ਜਿਹੜਾ ਰਿਮਾਂਡ ਲੈਣ ਦੀ ਲੋੜ ਪੈ ਗਈ ਇਹਨਾਂ ਨੂੰ?
ਭਾਈ ਸਾਹਿਬ, ਇੱਕ ਪਾਸੇ ਖੁਦ ਪੁਲਿਸ ਲੱਭ ਰਹੀ, ਦੂਜੇ ਪਾਸੇ ਖੁਦ ਪੁਲਿਸ।
ਮੇਰੇ ਤੋਂ ਨਹੀਂ ਘਬਰਾਈ ਸਰਕਾਰ, ਸਰਕਾਰ ਅੰਮ੍ਰਿਤ ਸੰਚਾਰ ਤੋਂ ਘਬਰਾਈ ਹੈ, ਸਰਕਾਰ ਨੌਜਵਾਨੀ ਦੇ ਬਦਲ ਜਾਣ ਤੋਂ ਘਬਰਾਈ ਹੈ।
ਜ਼ਿਕਰਯੋਗ ਹੈ ਕਿ ਨੌਜਵਾਨ ਨੂੰ ਅਗਵਾ ਕਰਕੇ ਕੁੱਟਮਾਰ ਕਰਨ ਦੇ ਮਾਮਲੇ 'ਚ ਪੁਲਿਸ ਨੇ FIR ਦਰਜ ਕੀਤੀ ਹੈ, ਜਿਸ ਦੇ ਵਿੱਚ ਅੰਮ੍ਰਿਤਪਾਲ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਹੁਣ ਅੰਮ੍ਰਿਤਪਾਲ ਦੇ ਵੱਲੋਂ ਸਿੱਧੀ ਪੁਲਿਸ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ ਤੇ ਨਾਲ ਹੀ ਜ਼ਿਕਰ ਸ਼ਹਾਦਤ ਦਾ ਵੀ ਕੀਤਾ ਜਾ ਰਿਹਾ ਹੈ। ਮੋਗਾ ਤੋਂ ਨਪਿੰਦਰ ਬਰਾੜ ਤੇ ਦੀਪਕ ਸਿੰਗਲਾ, news18 Punjab.
ਅੱਗੇ ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਕਿ ਰਣਜੀਤ ਐਵਨਿਊ ਦੇ ਇੱਕ ਹੋਟਲ ਦੇ ਵਿੱਚੋਂ ਲਾਸ਼ ਮਿਲੀ ਹੈ। ਹੋਟਲ ਦੀ ਉਸਾਰੀ ਦੇ ਅਧੀਨ ਲਿਫਟ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਮ੍ਰਿਤਕ ਦੀ 32 ਸਾਲਾ ਰਾਮ ਰੂਪ ਦੇ ਵਜੋਂ ਪਛਾਣ ਹੋਈ ਹੈ।
ਦੱਸਦੇ ਕਿ 19 ਦਿਨਾਂ ਤੋਂ ਲਾਪਤਾ ਸੀਗਾ ਮ੍ਰਿਤਕ, ਜਿਸ ਦੀ ਹੁਣ ਲਾਸ਼ ਬਰਾਮਦ ਕੀਤੀ ਗਈ ਹੈ। ਪਰਿਵਾਰ ਨੇ ਹਾਲਾਂਕਿ ਕੋਈ ਵੀ FIR ਦਰਜ ਕਰਾਈ ਹੈ, ਗੁੰਮਸ਼ੁਦਗੀ ਦੀ ਰਿਪੋਰਟ ਦਾਖਲ ਕਰਵਾਈ ਸੀਗੀ ਤੇ ਦੱਸਦੇ ਕਿ ਹੋਟਲ ਮਾਲਕ ਤੇ ਕਾਰਵਾਈ ਦੀ ਮੰਗ ਕਰ ਰਿਹਾ ਹੈ ਪਰਿਵਾਰ।
ਤਾਂ ਹੋਟਲ ਦੀ ਉਸਾਰੀ ਅਧੀਨ ਲਿਫਟ ਦੇ ਵਿੱਚੋਂ ਇਹ ਲਾਸ਼ ਬਰਾਮਦ ਹੋਈ ਹੈ। ਰਣਜੀਤ ਐਵਨਿਊ ਦਾ ਇਹ ਮਾਮਲਾ ਹੈ ਅੰਮ੍ਰਿਤਸਰ ਦਾ ਸਾਰਾ। ਹੋਟਲ ਦੀ ਉਸਾਰੀ ਦੇ ਅਧੀਨ ਲਿਫਟ ਦੇ ਵਿੱਚੋਂ ਲਾਸ਼ ਬਰਾਮਦ ਹੋਈ।
ਹੋਟਲ ਦੇ ਵਿੱਚੋਂ ਲਾਸ਼ ਮਿਲਣਾ, ਤਾਂ ਪਰਿਵਾਰ ਹੁਣ ਜੋ ਹੈ ਉਸਨੇ ਗੁੰਮਸ਼ੁਦਗੀ ਦੀ ਰਿਪੋਰਟ ਜਿਹੜੀ ਹੈ ਪਹਿਲਾਂ ਦਾਖਲ ਕਰਾਈ ਹੋਈ ਸੀ ਤੇ ਹੁਣ ਹੋਟਲ ਮਾਲਕ ਤੇ ਕਾਰਵਾਈ ਦੀ ਮੰਗ ਕਰ ਰਿਹਾ ਹੈ।
ਮਾਮਲਾ ਇਹ 'ਚ ਇਹ ਹੋਇਆ ਵਾ ਕਿ 5 ਵਜੇ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਡੈੱਡ ਬੋਡੀ ਮਿਲਦੀ ਪਈ ਹੈ। ਡੈੱਡ ਬੋਡੀ ਪਤਾ ਲੱਗੀ ਕਿ ਮੇਰੀ ਫੈਮਿਲੀ ਹੈ, ਮੈਂ ਕਿਸੇ ਬ੍ਰਦਰ, ਆਪਣੇ ਬ੍ਰਦਰ ਦੇ ਘਰ ਆਇਆ ਸੀ, ਉਹਦੀ ਅੱਗੋਂ ਦੀ ਫੈਮਿਲੀ ਰਿਲੇਸ਼ਨ ਨਿਕਲੇ ਆ ਤੇ ਉਹਦੀ ਡੈੱਡ ਬੋਡੀ ਨਿਕਲੀ ਇਸੇ ਹੋਟਲ ਦੇ ਵਿੱਚੋਂ, ਜਿਹਦਾ ਨਾਮ ਹੈਗਾ ਰਾਇਲ ਫੂਡ ਨੈਸ਼ਨ। ਤੇ ਸਾਨੂੰ ਹੁਣ ਇਹ ਪਤਾ ਲੱਗਾ ਕਿ ਬੰਦਾ ਇਸ ਬਿਲਡਿੰਗ 'ਚ ਕੰਮ ਕਰਦਾ ਸੀ ਤੇ ਇੱਥੇ ਹੀ ਰਹਿੰਦਾ ਸੀ, ਇੱਥੇ ਰਹਿੰਦਾ ਸੀ। ਇਹਦੀ ਬੋਡੀ ਨਿਕਲੀ ਹੈ ਨਾਲ ਦੀ ਬਿਲਡਿੰਗ ਦੇ ਵਿੱਚੋਂ। ਪੁਲਿਸ ਬੋਡੀ ਇਹਦੀ ਲੈ ਗਈ ਆ ਤੇ ਸਮੈਲ ਬਹੁਤ ਆਣ ਡਈ ਸੀ। ਤੇ ਇਹਨਾਂ ਨੂੰ ਕਿਹਾ ਆਪਾਂ, ਭਾਈ ਸਰ ਸੀਸੀਟੀਵੀ ਫੁਟੇਜ ਦੇ ਦਿਓ, ਕੈਮਰੇ ਦੀ ਫੁਟੇਜ ਦੇ ਦਿਓ। ਕਹਿੰਦੇ ਨਹੀਂ ਹੈਗੀ ਸਾਡੇ ਕੋਲ, ਨਾ ਹੀ ਫੁਟੇਜ ਹੈਗੀ, ਕੁਝ ਵੀ ਨਹੀਂ ਹੈਗਾ। ਤੇ ਇਹਦੇ 'ਚ ਥੱਲੋਂ ਬੋਡੀ ਨਿਕਲਣ ਦਾ ਕਾਰਨ ਸਾਨੂੰ ਹੁਣ ਐ ਨਹੀਂ ਪਤਾ ਲੱਗਦਾ ਵੀ ਇੱਥੋਂ ਬਿਲਡਿੰਗ ਦੇ ਥੱਲੋਂ ਬੋਡੀ ਨਿਕਲੀ ਤੇ ਨਿਕਲੀ ਕਿੱਦਾਂ ਨਿਕਲੀ ਹੈ।
मेरे जेठ का दामाद जमाई है, कोई 5 बजे मिला था ये।
और ये लड़का कितने दिन से गायब था?
आज 19 दिन हो गए, पहली तारीख को गायब था, आज 19 तारीख हो गई।
कोई कंप्लेंट दी थी?
कंप्लेन दिए थे तो पुलिस भी कोई कार्रवाई नहीं करते थे। आज वो 19 तारीख हो गई, आज लाश मिली यहाँ पे।
ਇਹ ਇੱਕ ਡੈੱਡ ਬੋਡੀ ਮਿਲੀ ਸਾਨੂੰ, ਲਿਫਟ ਵਿੱਚ ਬੰਦਾ ਡਿੱਗਾ ਹੋਇਆ ਸੀ, ਜੋ ਲਿਫਟ ਉੱਤੋਂ ਖੁੱਲੀ, ਥੱਲੇ ਬੰਦ ਸਾਰੀ ਸੀ, ਤੇ ਜਿਹਦੀ ਤਫਤੀਸ਼ ਕਰ ਰਹੇ ਹਾਂ। ਜੋ ਤਫਤੀਸ਼ ਦੇ ਸਾਹਮਣੇ ਆਊਗਾ ਉਸ ਹਿਸਾਬ ਨਾਲ ਹੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਘਰਦਿਆਂ ਵੱਲੋਂ ਦੱਸਿਆ ਜਾ ਰਿਹਾ ਕਿ ਬੰਦਾ ਲਾਪਤਾ ਸੀ ਕੁਝ 19
ਹਾਂਜੀ, ਉਹਨੂੰ ਉਸ ਸੰਬੰਧੀ ਵੀ ਰਪਟ ਲਿਖੀ ਹੋਈ, ਪਹਿਲਾਂ ਗੁੰਮਸ਼ੁਦਗੀ ਰਪਟ ਲਿਖੀ ਗਈ ਸੀ ਤੇ ਉਸ ਸੰਬੰਧ ਵਿੱਚ ਸ਼ਨਾਖਤ ਕਰਾਈ ਵੀ ਉਹੀ ਬੰਦਾ ਮਿਲਿਆ ਜਿਹੜਾ ਗੁੰਮ ਹੋਇਆ ਸੀ।
ਤੇ ਕੋਈ ਸਰ ਹੋਟਲ ਦੇ ਮਾਲਕ ਤੇ ਕੋਈ ਸੀਸੀਟੀਵੀ ਮਿਲੀ ਹੋਵੇ?
ਕੋਈ ਨਹੀਂ, ਸੀਸੀਟੀਵੀ ਕੋਈ ਨਹੀਂ ਮਿਲੀ, ਆਪਾਂ ਨੂੰ ਬੋਡੀ ਮਿਲੀ ਹੈ, ਬੋਡੀ ਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।